ਬਿਕਰਮਜੀਤ ਸਿੰਘ Majithia ਦੇ ਉੱਤੇ ਵੱਡੀ ਕਾਰਵਾਈ ਹੋ ਗਈ ਆ, ਘਰ ਢਾਇਆ ਗਿਆ। ਤੁਹਾਨੂੰ ਦੱਸਦੇ ਆ ਸਾਰੀ ਗੱਲ, ਤੁਹਾਨੂੰ ਪ੍ਰੂਫਾਂ ਸਮੇਤ ਦੱਸਾਂਗੇ। ਪੰਜਾਬ ਦੇ ਵਿੱਚ ਇੱਕ ਲਹਿਰ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ। ਆਪਾਂ ਸਭ ਜਾਣਦੇ ਆ ਯੁੱਧ ਨਸ਼ਿਆਂ ਵਿਰੁੱਧ ਕੀ ਚੀਜ਼ ਆ। ਜਿਹੜਾ ਬੰਦਾ ਨਸ਼ਾ ਤਸਕਰੀ ਕਰਦਾ, ਇੱਕ ਤੋਂ ਵੱਧ ਉਹਦੇ ਤੇ ਪਰਚੇ ਆ, ਤੇ ਹੁਣ ਵੀ ਪਿੰਡ ਦੀ ਪੰਚਾਇਤ ਇਹ ਕਹਿ ਦਿੰਦੀ ਹੈ ਕਿ ਇਹ ਬੰਦਾ ਤਾਂ ਭਾਈ ਹੁਣ ਵੀ ਜਿਹੜਾ ਚਿੱਟਾ ਵੇਚ ਰਿਹਾ, ਹੁਣ ਵੀ ਜਿਹੜਾ ਨੌਜਵਾਨਾਂ ਨੂੰ ਕੁਰਾਹੇ ਪਾ ਰਿਹਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਿਹਾ, ਤੇ ਉਹਦੇ ਉੱਤੇ ਜਿਹੜਾ ਪੀਲਾ ਪੰਜਾ ਚੱਲ ਜਾਂਦਾ। ਇੱਕ ਟਾਈਮ ਸੀ ਜਦੋਂ ਲੋਕ ਇਹ ਸੋਚਣ ਲੱਗੇ ਸੀ ਕਿ ਸ਼ਾਇਦ ਗਰੀਬਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਚੱਲ ਰਿਹਾ, ਅਮੀਰਾਂ ਨੂੰ ਕੋਈ ਕੁਝ ਨਹੀਂ ਕਹਿ ਰਿਹਾ। ਮੁੱਖ ਮੰਤਰੀ bhagwantmaan ਉਹ ਐਕਟਿਵ ਹੁੰਦੇ ਆ, ਸਟੇਜ ਤੋਂ ਅਨਾਉਂਸ ਕਰ ਦਿੰਦੇ ਆ, ਕਹਿੰਦੇ ਆ ਕਿ ਕੋਈ ਬਖਸ਼ਿਆ ਨਹੀਂ ਜਾਊਗਾ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਸਮਗਲਰ ਸਮਗਲਰ ਹੀ ਆ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾਊਗੀ। ਕਿਉਂਕਿ ਰੋਂਦੀਆਂ ਕੁਰਲਾਉਂਦੀਆਂ ਔਰਤਾਂ ਦੀ ਵੀਡੀਓ ਆਈ ਸੀ, ਲੋਕ ਕਹਿੰਦੇ ਸੀ ਯਾਰ ਇਹਨਾਂ ਦਾ ਘਰ ਨਾ ਢਾਓ, ਆਸ਼ੀਆਨਾ ਕਿਸੇ ਦਾ ਢਾਉਣਾ ਸਹੀ ਨਹੀਂਗਾ। ਪਰ ਮੁੱਖ ਮੰਤਰੀ ਨੇ ਕਿਹਾ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਉਜਾੜਤਾ, ਪੰਜਾਬ ਦੀਆਂ ਮਾਵਾਂ ਦੇ ਸਿਰਾਂ ਤੇ ਚਿੱਟੀਆਂ ਚੁੰਨੀਆਂ ਕਰਤੀਆਂ, ਭੈਣਾਂ ਵਿਧਵਾ ਕਰਤੀਆਂ, ਜਿਹੜੇ ਬੱਚੇ ਯਤੀਮ ਕਰਤੇ, ਉਹਨਾਂ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਮੁੱਖ ਮੰਤਰੀ ਨੇ ਜ਼ੋਰ ਦੇ ਕੇ ਸਟੇਜ ਤੇ ਕਿਹਾ ਸੀ, ਚਾਹੇ ਕੋਈ ਅਫਸਰ ਵੱਡਾ ਇਸ ਚੀਜ਼ ਦੇ ਵਿੱਚ ਸ਼ਾਮਲ ਆ, ਚਾਹੇ ਕੋਈ ਲੀਡਰ ਵੱਡਾ ਇਸ ਚੀਜ਼ ਦੇ ਵਿੱਚ ਸ਼ਾਮਲ ਆ, ਕਿਸੇ ਨਾਲ ਕੋਈ ਲਿਹਾਜ਼ ਨਹੀਂ, ਸਾਰਿਆਂ ਨੂੰ ਠੋਕਿਆ ਜਾਊਗਾ। ਤੇ ਮੁੱਖ ਮੰਤਰੀ ਨੇ ਕਾਰਵਾਈ ਵੀ ਕਰਤੀ ਸੀ। ਸਭ ਤੋਂ ਪਹਿਲਾਂ ਕਾਰਵਾਈ ਕਿਸ ਤੇ ਕੀਤੀ ਸੀ? ਇੱਕ ਕੁੜੀ ਸੀ ਕਾਂਸਟੇਬਲ, ਜਿਹੜੀ ਚਿੱਟੇ ਦੇ ਨਾਲ ਫੜੀ ਗਈ ਸੀ, ਮੋਹਾਲੀ ਨਜ਼ਦੀਕ ਉਸਦਾ ਪਿੰਡ ਸੀ। ਉਹਦੇ ਘਰ ਦੇ ਉੱਤੇ ਜਦੋਂ ਬੁਲਡੋਜ਼ਰ ਚੱਲਿਆ, ਕਿਉਂਕਿ ਪਹਿਲਾਂ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਉੱਤੇ ਲੋਕ ਕਿਸੇ ਵੀ ਕੰਮ ਨੂੰ ਜਦੋਂ ਕੋਈ ਕਰਦਾ ਤੇ ਦੂਜੇ ਲਈ ਉਂਗਲ ਕਰ ਦਿੰਦੇ ਆ, ਇਹਦਾ ਤਾਂ ਢਾਤਾ, ਇਹਦਾ ਢਾਹ, ਇਹਦਾ ਤਾਂ ਢਾਤਾ, ਇਹਦਾ ਢਾਹ। ਮੁੱਖ ਮੰਤਰੀ ਨੇ ਪਟਾਕੇ ਪਾਤੇ, ਉੱਥੇ ਵੀ ਪੀਲਾ ਪੰਜਾ ਚੱਲ ਗਿਆ। ਕਈ ਲੋਕ ਆਂਹਦੇ ਸੀ ਵੀ ਸਿਰਫ ਇਹ ਸ਼ੋਸ਼ੇ ਛੱਡ ਰਹੀ ਆ, ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਇਹ ਸ਼ੋਸ਼ੇ ਛੱਡ ਕੇ ਪਾਪੂਲੈਰਿਟੀ ਹਾਸਲ ਕਰ ਰਹੀ ਆ। ਅਸਲ ਦੇ ਵਿੱਚ ਇਹ ਕੁਝ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋਇਆ। ਇਹ ਵਾਕਿਆ ਗੱਲ ਆ ਕਿ ਭਾਵੇਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਨਸ਼ਾ ਮੁਕੰਮਲ ਤੌਰ ਤੇ ਬੰਦ ਨਹੀਂ ਹੋਇਆ, ਪਰ ਅੱਗੇ ਨਾਲੋਂ ਜ਼ਰੂਰ ਘਟ ਗਿਆ। ਫੇਰ ਸਭ ਤੋਂ ਵੱਡੀ ਗੱਲ ਆਈ ਜਦੋਂ ਵਿਕਰਮਜੀਤ ਮਜੀਠੇ ਨੂੰ ਗ੍ਰਿਫਤਾਰ ਕੀਤਾ। ਵਿਕਰਮਜੀਤ ਮਜੀਠੇ ਨੂੰ ਗ੍ਰਿਫਤਾਰ ਕਰ ਲਿਆ, ਉਸ ਦੇ ਉੱਤੇ ਡੀਏ ਦਾ ਕੇਸ ਬਣਾਤਾ, ਉਸ ਨੂੰ ਵਿਜੀਲੈਂਸ ਚੱਕ ਕੇ ਲੈ ਗਈ, ਨਾਭਾ ਜੇਲ੍ਹ ਦੇ ਵਿੱਚ ਬੰਦ ਕਰਤਾ। ਲੋਕਾਂ ਨੇ ਸਵਾਲ ਚੱਕੇ ਕਿ ਜੇਕਰ bhagwantmaan ਕਹਿੰਦਾ ਕਿ ਮੈਂ ਕਿਸੇ ਨਾਲ ਕੋਈ ਪੱਖਪਾਤ ਨਹੀਂ ਕਰਦਾ, ਮਜੀਠੇ ਦੇ ਘਰ ਦੇ ਉੱਤੇ ਪੀਲਾ ਬੁਲਡੋਜ਼ਰ ਚਲਾਵੇ, ਉਸ ਦੇ ਉੱਤੇ ਜੇਸੀਬੀ ਚੱਲੇ, ਉਹਦੇ ਘਰ ਨੂੰ ਢਾਵੇ, ਫੇਰ ਅਸੀਂ ਮੰਨੀਏ। Majithia ਗ੍ਰਿਫਤਾਰੀ ਤੋਂ ਬਾਅਦ ਮੁੱਖ ਮੰਤਰੀ bhagwantmaan ਫਿਰ ਫਾਰਮ ਦੇ ਵਿੱਚ ਆਏ। ਉਹਨਾਂ ਨੇ ਆਖਿਆ ਚਾਹੇ ਕਿਸੇ ਦਾ ਸੁੱਖ ਵਿਲਾਸ, ਸੁੱਖ ਵਿਲਾਸ ਦੇ ਬਾਰੇ ਤੁਸੀਂ ਜਾਣਦੇ ਆ ਕੀ ਚੀਜ਼ ਆ? ਸੁੱਖ ਵਿਲਾਸ 5 ਜਿਹੜਾ 7 ਸਿਤਾਰਾ ਹੋਟਲ ਆ ਸੁਖਬੀਰ ਸਿੰਘ ਬਾਦਲ ਦਾ, ਮੁੱਖ ਮੰਤਰੀ ਨੇ ਕਿਹਾ ਚਾਹੇ ਕਿਸੇ ਦਾ ਜਿਹੜਾ ਸੁੱਖ ਵਿਲਾਸ ਆ ਜਾਂ ਕਿਸੇ ਦਾ ਘਰ ਆ, ਜਿੱਡਾ ਮਰਜ਼ੀ ਪਾਵਰਫੁਲ ਬੰਦਾ, ਪੀਲਾ ਪੰਜਾ ਉਸ ਦੇ ਉੱਤੇ ਚੱਲੇਗਾ ਹੀ ਚੱਲੇਗਾ। ਪਰ ਗੱਲ ਕਿੱਥੇ ਆ ਕੇ ਨਿਬੜੀ? ਗੱਲ ਇੱਥੇ ਆ ਕੇ ਨਿਬੜੀ ਕਿ ਵਿਕਰਮਜੀਤ ਮਜੀਠੇ ਨੂੰ ਤਾਂ ਨਸ਼ਾ ਤਸਕਰੀ ਦੇ ਲਈ ਗ੍ਰਿਫਤਾਰ ਹੀ ਨਹੀਂ ਕੀਤਾ, ਝੂਠ ਬੋਲਿਆ ਸਰਕਾਰ ਨੇ। ਉਹਨੂੰ ਤਾਂ ਆਮਦਨ ਤੋਂ ਵੱਧ ਜਾਇਦਾਦ ਦੇ ਕਰਕੇ ਵਿਜੀਲੈਂਸ ਨੇ ਚੱਕਿਆ। ਇੱਥੇ ਆ ਕੇ ਅੱਖਾਂ ਦੇ ਵਿੱਚ ਧੂੜ ਜ਼ਰੂਰ ਪਾਈ ਮੁੱਖ ਮੰਤਰੀ bhagwantmaan ਨੇ, ਤੇ ਉਹਦਾ ਘਰ ਢਾਇਆ ਜਾ ਹੀ ਨਹੀਂ ਸਕਦਾ ਵਿਕਰਮਜੀਤ ਮਜੀਠੇ ਦਾ, ਕਿਉਂਕਿ ਉਹਦੇ ਉੱਤੇ ਤਾਂ ਕੋਈ ਸਾਬਤ ਹੀ ਨਹੀਂ ਹੁੰਦਾ ਕਿ ਉਹਨੇ ਨਸ਼ਾ ਤਸਕਰੀ ਕੀਤੀ ਹੈ। ਨਾ ਹੀ ਸਰਕਾਰ ਨੇ ਹੁਣ ਕੇਸ ਬਣਾਇਆ। ਕੇਸ ਬਣਾਇਆ ਡੀਏ ਦਾ, ਆਮਦਨ ਤੋਂ ਵੱਧ ਜਾਇਦਾਦ ਦਾ। ਸੋਸ਼ਲ ਮੀਡੀਆ ਤੇ ਜ਼ਰੂਰ ਅਫਵਾਹਾਂ ਚੱਲ ਰਹੀਆਂ ਮਜੀਠੇ ਦਾ ਘਰ ਢਾਊਗਾ ਜਾਂ ਨਹੀਂ ਢਾਊਗਾ, ਪਰ ਮਜੀਠੇ ਦੇ ਘਰ ਢਹਿਣ ਦੀ ਤਾਂ ਗੱਲ ਦੂਰ ਆ, ਉਸ ਮੁਹੱਲੇ ਦੇ ਵਿੱਚ ਜੇਸੀਬੀ ਨਹੀਂ ਲਿਜਾ ਸਕਦੀ ਸਰਕਾਰ। ਅਗਲਾ ਹਾਈ ਕੋਰਟ ਤੇ ਜਾ ਕੇ ਸਾਰੇ ਅਫਸਰ, ਸਾਰੇ ਜਿੰਨੇ ਵੀ ਤੰਤਰ ਚਲਾਉਣ ਵਾਲਾ, ਸਾਰਿਆਂ ਨੂੰ ਬੰਦ ਕਰਾ ਦੂਗਾ। ਇਹ ਗੱਲ ਆਪਾਂ ਤੁਹਾਨੂੰ ਅੱਜ ਖੁੱਲ੍ਹ ਕੇ ਦੱਸ ਦਿੰਨੇ ਆ। ਉਹਦੀ ਜਿਹੜੀ ਗਲੀ ਆ ਨਾ।